ਦੋਸਤੋ, ਜਵਾਕ ਘਰੇ ਨਹੀਂ ਨਾ ਵੜਨ ਦਿੰਦੇ, ਪਾਪਾ ਕੀ ਲੈ ਕੇ ਆਇਆ, ਮੰਮੀ ਕੀ ਲੈ ਕੇ ਆਈ ਆ, ਭੂਆ ਕੀ ਲੈ ਕੇ ਆਈ ਆ, ਮਾਸੀ ਕੀ ਲੈ ਕੇ ਆਈ ਆ। ਤੁਹਾਡੇ ਵਾਸਤੇ ਇੱਕ ਜਵਾਕ ਖੁਸ਼ ਕਰਨ ਦੀ ਵਧੀਆ ਸਕੀਮ ਲੈ ਕੇ ਆਏ ਆ ਅਸੀਂ, ਠੀਕ ਆ। ਆ ਕੋਈ ਮਹਿੰਗੀ ਚੀਜ਼ ਨਹੀਂ, ਇਹਦੇ ਉੱਤੇ ਸਾਰਾ ਲਿਖਿਆ, ਮਸਾਂ ਸੌ ਪੰਜਾਹ ਦੀ ਚੀਜ਼ ਆ, ਸਾਰੀ ਆਨਲਾਈਨ ਮਿਲ ਜਾਂਦੀ ਹੈ। ਤੁਹਾਨੂੰ ਮੈਂ ਦਿਖਾਉਣਾ ਕੀ ਆ, ਤੇ ਜਵਾਕ ਨਾ ਤੁਹਾਨੂੰ ਮੈਂ ਨਾ ਐਂ ਕਹਿ ਸਕਦਾ ਵੀ ਜਵਾਕ ਕਹੂਗਾ ਵੀ ਮੇਰਾ ਪਾਪਾ ਹੀ ਮੇਰੇ ਵਾਸਤੇ ਰੱਬ ਹੀ ਬਣ ਗਿਆ, ਵੀ ਐਡੀ ਘੈਂਟ ਚੀਜ਼ ਹੈ ਇਹ ਤੇ ਇੰਨੀ ਸਸਤੀ ਯਾਰ। ਤੇ ਫਿਰ ਹੁਣ ਦੇਖੋ, ਆਪਾਂ ਕਿਸੇ ਦੁਕਾਨ ਤੇ ਖਰੀਦਣ ਜਾਂਦੇ ਆ ਇਹੋ ਜਿਹੀ ਚੀਜ਼, ਦੁਕਾਨ ਵਾਲੇ ਕੋਲ ਇੰਨੀ ਵੈਰਾਈਟੀ ਨਹੀਂ ਹੁੰਦੀ। ਇਹ ਹੁਣ ਮੈਂ ਨਾ ਤੁਹਾਨੂੰ ਇੱਥੋਂ ਕਿਵੇਂ ਖੋਲ ਕੇ ਦਿਖਾਵਾਂ। ਆਹ ਦੇਖ ਲਓ, ਨਵਾਂ ਸਾਰਾ ਕੁਛ ਆ ਲਿਖਿਆ ਵਾ ਹਨਾ ਵੈਸੇ ਉਵੇਂ ਹੀ। ਤੇ ਇਹਦੇ ਇਹ ਨਾ ਜਵਾਕਾਂ ਨੂੰ ਖੁਸ਼ ਕਰਨ ਦਾ ਤਰੀਕਾ ਵੀ ਉਹ ਵੀ ਸਸਤੇ 'ਚ, ਮਤਲਬ ਜਵਾਕ ਨੂੰ ਤਾਂ ਖੁਸ਼ ਹੁੰਦੇ ਨਹੀਂ, ਇਹਨਾਂ ਨੂੰ ਨਾ ਕੁਛ ਮਰਜ਼ੀ ਲੈ ਦਿਓ ਯਾਰ, ਐਵੇਂ ਮਹਿੰਗੀ ਚੀਜ਼ ਲੈ ਕੇ ਦੇਣ ਦਾ ਕੋਈ ਫਾਇਦਾ ਨਹੀਂ। ਅਸੀਂ ਦਸ ਦਸ ਹਜ਼ਾਰ ਦੀਆਂ ਕਾਰਾਂ ਵੀ ਲੈ ਕੇ ਦੇਤੀਆਂ, ਪੰਜ ਪੰਜ ਛੇ ਛੇ ਹਜ਼ਾਰ ਦੇ ਮੋਟਰਸਾਈਕਲ ਜੇ ਵੀ ਲੈ ਕੇ ਦੇਤੇ, ਪਰ ਉਹ ਖੇਡਦਾ ਹਮੇਸ਼ਾ ਸਸਤੀ ਚੀਜ਼ ਨਾਲ ਆ। ਤੇ ਅਸੀਂ ਅੱਜ ਸਸਤੀ ਚੀਜ਼ ਹੀ ਮੰਗਾਈ ਆ। ਅਸੀਂ ਮੰਗਾਈ ਆ ਜੀ ਆਹ ਵਾਲੀ ਚੀਜ਼। ਇਹਦੇ ਨਾਲ ਇਹ ਪਤਾ ਕੀ ਚੀਜ਼ ਆ? ਇਹਦੇ ਵਿੱਚ ਜਿਵੇਂ ਕਹਿ ਦਈਏ ਅਡਾ- ਉਹ ਨਹੀਂ ਹੁੰਦੇ ਪ੍ਰੋਜੈਕਟਰ ਜੇ ਵੀ ਆਪਾਂ ਲਾ ਦਿੰਦੇ ਹਾਂ, ਸਾਹਮਣੇ ਫਿਲਮ ਚੱਲਦੀ ਹੁੰਦੀ ਹੈ ਕੰਧ ਤੇ, ਤੇ ਉਵੇਂ ਇਹ ਚੀਜ਼ ਆ ਇਹ। ਆਹ ਦੇਖ ਲਓ ਤੁਸੀਂ, ਇਹਦਾ ਇੱਕ ਵਾਰੀ ਨਾ ਮੂੰਹ ਜਿਹਾ ਦੇਖ ਲਓ ਤੇ ਇਹਨੂੰ ਡੱਬੀ ਦੇਖ ਲਓ, ਆਨਲਾਈਨ ਮਿਲਦੀ ਹੈ ਚੀਜ਼। ਤੇ ਤੁਹਾਨੂੰ ਮੈਂ ਦਿਖਾਉਣਾ ਵੀ ਇਹ ਕੰਮ ਵੀ ਕਿਵੇਂ ਕਰਦੀ ਹੈ, ਕੰਧ ਤੇ ਇਹਦੀ ਫੋਟੋ ਕਿਹੋ ਜਿਹੀ ਬਣੂਗੀ, ਉਹ ਵੀ ਤੁਹਾਨੂੰ ਮੈਂ ਦੱਸਦਾ। ਇਹਨੂੰ ਬਸ ਕੁਝ ਨਹੀਂ ਕਰਨਾ ਹੁੰਦਾ, ਐਂ ਖੁੱਲ ਜਾਂਦੀ ਹੈ। ਆਹ ਵਾਲੀਆਂ ਜਿਹੜੀਆਂ ਇਹਦੀਆਂ ਫਿਲਮਾਂ ਇਹ, ਠੀਕ ਆ, ਆਹ ਵਾਲੀਆਂ ਇਹਦੀਆਂ ਫਿਲਮਾਂ ਜਿਵੇਂ ਉਹ ਪ੍ਰੋਜੈਕਟਰ ਦੇ ਮੂਹਰੇ ਲੱਗਦੀ ਹੁੰਦੀ ਆ, ਆਹ ਵਾਲੀ ਚੀਜ਼ ਆ। ਤੇ ਇਹ ਜਵਾਕਾਂ ਦਾ ਹੈਗਾ ਜੀ ਪ੍ਰੋਜੈਕਟਰ, ਬਹੁਤ ਵਧੀਆ ਖੇਡ ਆ, ਮੈਂ ਕਹਿੰਦਾ ਸਸਤੀ ਦੀ ਸਸਤੀ, ਸਾਰੀ ਪੰਜਾਹ ਸੌ ਰੁਪਏ ਦੀ ਚੀਜ਼ ਆ। ਤੇ ਤੁਹਾਡਾ ਬੱਚਾ ਨਾ ਹੈ ਸੋ ਕਹੂਗਾ ਵੀ ਮੇਰਾ ਪਾਪਾ ਮੇਰਾ ਪਾਪਾ ਹੀ ਆ ਬਸ ਜੋ ਕੁਛ ਆ, ਮੇਰੀ ਮੰਮੀ ਆ ਜੋ ਕੁਛ ਆ, ਬਸ ਇਹੋ ਜਿਹੀ ਚੀਜ਼ ਆ ਦੋਸਤੋ ਇਹ। ਤੇ ਤੁਸੀਂ ਨਾ ਗੁਣ ਹੀ ਗਾਈ ਜਾਓਗੇ ਜਦੋਂ ਸੁ- ਤੁਸੀਂ ਆਪਦੇ ਜਵਾਕ ਦੇ ਮੂੰਹ ਤੇ ਖੁਸ਼ੀ ਦੇਖ ਲਈ ਹਨਾ, ਤੁਸੀਂ ਗੁਣ ਹੀ ਗਾਈ ਜਾ ਗਾਈ ਜਾਓਗੇ ਵੀ ਸੇਖੋਂ ਕਹਿੰਦੇ ਸਿਰਾ ਹੀ ਸਕੀਮ ਦੱਸਤੀ। ਦੋਸਤੋ, ਮੈਂ ਤੁਹਾਨੂੰ ਹੁਣੇ ਚਲਾ ਕੇ ਦਿਖਾਉਣਾ, ਚਲਾ ਕੇ ਤੇ ਜਵਾਕ ਨੂੰ ਖੁਸ਼ ਕਰ ਦਿਓ ਅੱਜ ਤੁਸੀਂ ਇਹ ਚੀਜ਼ ਮੰਗਾ ਕੇ। ਇਹਨੂੰ ਤੁਸੀਂ ਨਾ ਬੈਟਰੀ ਵਾਂਗੂ ਆਹ ਚੀਜ਼ ਐ ਨੱਪ ਲੈਣੀ ਆ ਤੇ ਇਹਨਾਂ ਚੋਂ ਆਪਾਂ ਇੱਕ ਲੈ ਲੈਣੇ ਆ, ਬਾਕੀ ਰੱਖ ਦਿੰਨੇ ਆ। ਇਹਨੂੰ ਆਪਾਂ ਨਾ ਜਿਹੜੇ ਮਣਕੇ ਜੇ ਆ, ਇੱਥੇ ਦੀ ਬਣੀ ਵੀ ਆ ਥਾਂ ਜੀ ਆ ਵੀ ਦੇਖੋ, ਇੱਥੇ ਆਪਾਂ ਇਹਨੂੰ ਐ ਰੱਖ ਲੈਣਾ, ਠੀਕ ਆ। ਤੇ ਫਰਸ਼ ਤੇ ਦੇਖੋ ਫੋਟੋ ਬਣ ਗਈ ਮੂਹਰੇ, ਠੀਕ ਆ ਦੋਸਤੋ। ਆ ਦੇਖੋ ਫੋਟੋ ਬਣ ਗਈ ਨਾ ਮੂਹਰੇ। ਇਹਨੂੰ ਆਪਾਂ ਫਿਰ ਜਦੋਂ ਆਪਾਂ ਐ ਘੁਮਾਵਾਂਗੇ, ਠੀਕ ਆ ਦੋਸਤੋ, ਐ ਬਣੀ ਜਾਂਦੀਆਂ ਫੋਟੋਆਂ। ਦੇਖੋ ਦੋਸਤੋ, ਐ ਜਵਾਕ ਨਾ ਕਹੂਗਾ ਵੀ ਮੇਰੇ ਪਾਪੇ ਨੇ ਤਾਂ ਬਾਈ ਯਾਰ ਸਿਰਾ ਹੀ ਲਾਤਾ ਹੈ ਦੋਸਤੋ। ਆਹ ਦੇਖੋ ਦੋਸਤੋ, ਤੁਹਾਡੇ ਸਾਹਮਣੇ ਹੈ, ਕੋਈ ਨਕਲੀ ਨਹੀਂ, ਕੋਈ ਉਹ ਨਹੀਂ। ਆਪਾਂ ਹੋਰ ਚੱਕਦੇ ਆਂ, ਬਥੇਰੀਆਂ ਫਿਲਮਾਂ ਪਈਆਂ।
ਬਥੇਰਾ ਕੁਝ ਪਿਆ ਯਾਰ, ਆਪਾਂ ਕਈ ਆਈ- ਆਈਆਂ ਇਹਦੇ ਚ ਫਿਲਮਾਂ। ਤੁਸੀਂ ਦੇਖੋ, ਜਵਾਕ ਜਦੋਂ ਆ ਦੇਖੂਗਾ, ਆਹ ਦੇਖੋ ਲੈ, ਆਹ ਕਾਰਟੂਨ ਜਿਹਾ ਜਦੋਂ ਵੇਖੂਗਾ, ਕਹੂਗਾ ਕਿ ਨਾ ਕਹੂ ਵੀ ਮੇਰਾ ਪਾਪਾ ਤਾਂ ਸਿਰਾ ਹੀ ਆ। ਦਾ ਦੇਖ ਲਓ ਲੈ, ਆਹ ਸਾਰੀ ਤਰ੍ਹਾਂ ਦੇ ਕਾਰਟੂਨ ਆ। ਠੀਕ ਆ, ਠੀਕ ਆ ਦੋਸਤੋ, ਮੰਨ ਗਏ ਫਿਰ ਤੁਸੀਂ? ਮੰਨ ਗਏ ਸਕੀਮਾਂ ਨੂੰ? ਆ ਸੌ ਪੰਜਾਹ ਦੀ ਚੀਜ਼ ਲੈ ਕੇ ਤੇ ਜਵਾਕ ਖੁਸ਼ ਕਰ ਦਿਓ। ਤੇ ਆਹ ਡੱਬੀ ਜੀ ਮੈਂ ਤੁਹਾਨੂੰ ਫੇਰ ਦਿਖਾਉਣਾ, ਕਿੱਧਰ ਗਈ ਇਹਦੀ ਉਹ ਡੱਬੀ ਜੀ। ਠੀਕ ਆ, ਆਹ ਪਈ ਇਹਦੀ ਡੱਬੀ ਜੀ। ਠੀਕ ਆ ਦੋਸਤੋ, ਇਹ ਬੈਟਰੀ ਨਹੀਂ, ਫਿਰ ਮੈਂ ਤੁਹਾਨੂੰ ਦੱਸ ਦਿੰਦਾ ਇਹਦਾ ਨਾਮ, ਮੈਂ ਤੁਹਾਨੂੰ ਬੋਲ ਕੇ ਦੱਸਦਾ, ਆਪਣੇ ਦੋਸਤਾਂ ਨੂੰ ਨਾ ਕਈ ਵਾਰੀ ਸਮਝ ਨਹੀਂ ਆਉਂਦੀ ਹੁੰਦੀ। ਫਲੈਸ਼ ਲਾਈਟ ਆ ਇਹਦਾ ਨਾਮ, ਤੇ ਇਹ ਤੁਹਾਨੂੰ ਮੀਸ਼ੋ, ਅਮਾਜ਼ੋਨ ਤੋਂ ਆਰਾਮ ਨਾਲ ਮਿਲ ਜੂਗੀ। ਠੀਕ ਹੈ, ਇਹ ਸੌ ਪੰਜਾਹ ਦੀ ਚੀਜ਼ ਆ ਤੇ ਜਵਾਕ ਜਿਹੜਾ ਪੂਰਾ ਐ ਰੂਹ ਹੀ ਖੁਸ਼ ਹੋ ਜੂ ਉਹਦੀ। ਠੀਕ ਹੈ, ਜੇ ਜਾਣਕਾਰੀ ਵਧੀਆ ਲੱਗੀ ਨਾ, ਫੋਲੋ ਕਰ ਲਓ ਸਾਨੂੰ।